ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ।
ਆ ਬੂਟਾ ਜਿਹਾ ਦੇਖ,
ਹਾਂਜੀ,
ਬੂਟਾ ਜਿਹਾ ਨਹੀਂ ਆਉਂਦਾ ਮੂਹਰੇ।
ਆਊਗਾ ਜਮਾ ਤਵੀ ਆ ਉਹਦੇ ਕੋਲ, ਬੂਟੇ ਲਵੇ ਤਵੀ ਆ, ਬੂਟੇ ਲਵੇ ਰੂਟਾ ਵੀਟਰ ਦੀ। ਬਸ ਉੱਥੇ ਨਾ ਮਸੰਮੀ ਦਾ ਬੂਟਾ ਲੱਗਿਆ ਹੋਇਆ। ਹੁਣ ਕੌਣ ਕਹੀਆਂ ਨਾਲ ਗੁੱਡਦਾ? ਦੋ ਗਿੱਠਾਂ ਥਾਂ ਵੀ ਕਹੀ ਨਾਲ ਨੀ ਗੁੱਡਿਆ ਗਿਆ। ਅੰਬ ਦੇਖ ਲੈ, ਸਾਲ ਹੋ ਗਿਆ ਹੋਇਆ ਨੂੰ। ਖੰਜੂਰ ਹੋਈ ਖੜੀ ਤੇ ਉਹ ਵੀ ਪੱਟੀ ਜਾਊ ਹੁਣ। ਬਸ ਗਾਹਾਂ ਨਾ ਲੈ ਜਾ, ਉਹਦੇ ਬੂਟੇ ਦਾ ਬੈਂਗਣੀਆਂ ਦੇ। ਜਾਮਣ ਤੇ ਡਿੱਕਾ ਲਾਊ ਹੁਣ ਡਾਣੇ ਜਾਮਣ ਦੇ। ਚਾਚੇ ਕਾ ਟਰੈਕਟਰ ਹੈ, ਸਰਪੰਚ ਚਾਚੇ ਦਾ। ਬਾਹਰ ਨਾ ਗਿਆ ਨਾ ਬਿੰਦ ਚ। ਮਸ਼ੀਨਰੀ ਮਸ਼ੀਨਰੀ ਗੁੱਦ ਕੱਢ ਦਿੰਦੀ ਹੈ ਵਾਹਣ ਨਾਲ। ਧਨੀਆ ਬਲਾ ਹੀ ਸੋਹਣਾ ਰੱਖ ਹੋਇਆ।
ਅੰਬ ਜੇ ਛੱਡੇ ਇਹਦੇ।
ਬਾਹਰ ਦੇ ਵਿੱਚ ਹੁਣ ਅੰਬ ਆ ਤਾਂ ਰਹੀ ਜਾਊਗਾ ਉਹਨੂੰ ਬਾਹਰ ਦੇ ਵਿੱਚ ਹੀ ਅੰਬ ਨੂੰ। ਕੀ ਇੱਥੇ ਅੰਬ ਲੱਗਣਗੇ? ਕੀ ਫਲਾਨਾ ਤੇਰੇ ਅਸੀਂ ਅੰਬ ਲੈਣ ਆਇਆ, ਉਹ ਗੱਲ ਆ। ਪੰਗੇ
ਕਿਹੜੀ ਆ ਇਹ ਦਿਮਾਗ ਕੰਡੇ ਵਾਲੀ?
ਬੀਬੀ ਐ, ਉਹ ਤੇ ਪਾਣੀ ਪਾ ਕੇ ਗਈ ਹੈ।
ਲੋ ਜੀ, ਮੈਂ ਆਪਦਾ ਕੰਮ ਕਰਦੀ ਸੀ, ਅੱਧ ਵਿਚਾਲੇ ਮੈਂ ਵੀਡੀਓ ਬਣਾਉਣ ਲੱਗ ਗਈ। ਸਰਦਾਰ ਜੀ ਪਾਉਂਦੇ ਨੇ ਥਾਂ ਆਪਣਾ ਸਬਜ਼ੀ। ਹੁਣ ਮਾਂ ਪੁੱਤਾਂ ਦੀ ਲੜਾਈ ਨਾ ਹੋ ਜੇ। ਉਹ ਟੋਕਣੋਂ ਨਹੀਂ ਹਟਦੀ, ਉਹਨੇ ਹਟ ਜਾ ਕਰਨ। ਇੱਕ ਅੰਬ ਤਾਂ ਲੱਗ ਗਈ, ਇੱਕ ਅੰਬ ਦੀ ਆਹ ਕੁਛ ਆ। ਲੋ ਜੀ, ਆਪਾਂ ਨੇ ਨਾ ਬਾੜੀ ਉਹ ਕਰਤੀ ਅੱਜ, ਬਾੜੀ ਬਾਥਾਂ ਬਾਤ। ਇੱਧਰ ਧਰੀ ਹੋਈ ਹੈ ਦਾਲ ਮੂੰਗੀ ਦੀ, ਬੀਜੀ ਪਈ ਆ ਮੂੰਗੀ, ਛੋਲੇ ਨੇਗੇ। ਇਹ ਮੈਂ ਘੋਟਤੀ, ਤੜਕਾ ਲਾਵਾਂਗੇ। ਅਦਰਕ, ਲਸਣ, ਪਿਆਜ਼ ਛਿੱਲਿਆ ਪਿਆ ਗਾ, ਧੋਣ ਵਾਲਾ ਰਹਿੰਦਾ ਹੈਗਾ। ਤੇ ਇੱਧਰ ਬੱਟਾਂ ਪਾ ਦਿੱਤੀਆਂ ਨੇਗੀਆਂ, ਬੱਟਾਂ ਪਾ ਦਿੱਤੀਆਂ ਨੇ। ਇਹ 'ਚ ਹਜੇ ਬੀ ਲਿਆ ਕੇ ਲਾਉਣੇ ਨੇਗੇ। ਤੇ ਧਨੀਆ ਵੱਢ ਲਾਂਗੇ ਆਪਾਂ, ਇਹ 'ਚ ਬੀ ਲਿਆ ਕੇ ਲਾਉਣੇ ਨੇ। ਹਾਂ, ਧਨੀਆ ਇੰਨਾ ਕੁ ਰੱਖ ਲਿਆ ਕਿਉਂਕਿ ਦਾਲ ਸਬਜ਼ੀ 'ਚ ਪੈ ਜਾ ਕਰੂ। ਇਹਦਾ ਜਿੰਨਾ ਵੱਢਾਂਗੇ ਉਨਾ ਫਿਰ ਫੁੱਟੀ ਜਾਂਦਾ। ਆਲਾ ਦਾਲਾ ਲੋਟ ਕਰਨ ਵਾਲਾ ਹਜੇ, ਸਬਜ਼ੀ ਲਾ ਦਾਂਗੇ ਕੱਲ੍ਹ ਨੂੰ। ਸਰਦਾਰ ਜੀ ਪਾ ਰਹੇ ਨੇ ਕੱਖ, ਜਿਹੜਾ ਟਾਈਮ ਹੈ ਸਾਢੇ ਤਿੰਨ ਹੋ ਗਏ, ਕੱਖ ਪਾਉਣ ਪਾਈ ਜਾਂਦੇ ਨੇ। ਮੈਂ ਲਾਉਣੀ ਆ ਤੜਕਾ। ਮੈਂ ਧਨੀਆ ਚੀਰਦੀ ਹਾਂ, ਧੋਣ ਵਾਲਾ ਦਾ ਧਨੀਆ। ਕੱਖ ਪਾ ਕੇ ਮੱਝਾਂ ਬੰਨ ਦਾਂਗੇ। ਠੀਕ ਹੈ। ਆਹ ਫਰਜੇ ਵੀ ਪਰਾਂ ਧਰਨ ਵਾਲੇ ਨੇਗੇ, ਸੁੱਕ ਗਿਆ। ਮੇਥੀ ਜੀ ਨਾ ਥੋੜੀ ਜਿਹੀ ਮੇਥੀ ਹੋ ਗਈ ਸੀ ਬਾੜੀ 'ਚ, ਅੱਜ ਤੜਕੇ ਵੱਢਦੀ ਸੀ, ਇੰਨੀ ਧੁੱਪਾਂ ਪੈਣ ਲੱਗ ਗਈ, ਝੜ ਜੂ ਇਹ ਤਾਂ ਸਾਰੀ ਬੂਟਿਆਂ ਨਾਲੋਂ। ਘੱਟ ਕਰਾਂ ਬਾਹਰ ਨਾ ਥੱਲੇ ਲੱਗ ਜੇ, ਰੁੱਝੀ ਪਈ ਆ। ਘੱਟ ਕਰਿਆ ਹੋਇਆ ਵਾ। ਜੇ ਤੜਕਾ ਲੱਗ ਗਿਆ, ਕਿਆ ਬਾਤਾਂ ਬਣ ਜਾਣਗੀਆਂ ਸਬਜ਼ੀ ਦਾਲ ਦੀਆਂ। ਚੌਲ ਕਰਨੇ ਨੇ, ਕਰ ਲਈ ਗੁਰਮਨ ਦਾਲ ਚੌਲ।
ਚੱਲ ਤਾਂ ਹੈ ਨੀ।
ਹੈਗੇ ਨੇ, ਹੈ ਕਿ ਨਹੀਂ?
ਉਹਦੇ ਖਤਮ ਹੋ ਗਏ ਸੀ।
ਲੈ ਆ ਫਿਰ ਲਿਆਂਦੇ, ਦੂਜੇ ਲਿਆਂਦੇ ਨੇ ਬਾਸਮਤੀ। ਚਲੋ ਕਰ ਲਈ ਜੇ ਕਰਨੇ ਨੇ, ਠੀਕ ਆ।
ਕੱਲੇ ਬਾਲਾਂਗੇ ਫਿਰ।
ਆਹ ਲੈ ਪਿਆਜ਼ ਰੱਖ ਦੂੰ ਇਹ ਚ, ਮੈਂ ਕੌਲਾ ਭਰ ਕੇ ਚੀਰਿਆ ਪਿਆ, ਤੜਕਾ ਲਾ ਕੇ ਕਰ ਲਈ। ਦਾਲ ਚੌਲ ਖਾ ਲੈਣੇ ਹੋ ਤੁਸੀਂ, ਮੇਰੇ ਹੱਥ ਨੇ ਹਲਕੇ ਹੁੰਦੇ ਆ। ਜਾਂ ਕਾਰਡ ਕਰ ਜੀ ਨਾ ਉਸੇ ਦਾ ਨੱਕ ਨਹੀਂ ਵੱਢਦੀ ਤਾਂ।
ਲੂਣ ਜਿਹਾ ਪਤਾ ਨਹੀਂ ਕਾਰਾ ਲੱਗਿਆ ਵੀ ਚੂਨੇ ਜਿਹੇ ਵਾਲਾ ਪੌਣੇ ਦਾ ਲੱਗਦਾ। ਹਜੇ ਲਸਣ ਵੀ ਧੋਣ ਵਾਲਾ, ਪਿਆਜ਼ ਵੀ ਧੋਣ ਵਾਲੇ ਨੇ, ਸਾਰੇ ਕੰਮ ਕਰਨ ਵਾਲੇ ਪਏ ਨੇ। ਦਿਨ ਤਾਂ ਬਹੁਤ ਵੱਡੇ ਹੋ ਗਏ। ਮੈਂ ਪਹਿਲਾਂ ਨਾ ਪ੍ਰੈਸ ਵਾਲੇ ਕੱਪੜਿਆਂ ਦਾ ਢੇਰ ਲੱਗਿਆ ਪਿਆ ਸੀ, ਉਹ ਕਰਕੇ ਆਈ ਹਾਂ। ਪਹਿਲਾਂ ਮੈਂ ਘੰਟਾ ਪਾਏਗੀ, ਮੈਂ ਤਾਂ ਜ਼ਮੀਨ ਨਿਹਾਤ ਹੋ ਜਾਂਦੀ ਹੈ ਜੇ ਕੰਮ ਜੇ ਕਰਕੇ ਡਿੱਗ ਪਿਆ ਫਿਰ ਤਾਂ ਐਂ ਲੱਗਦਾ ਵੀ ਘੰਟਾ ਪਏ ਜਾ ਨੇ, ਕੰਮ ਟਿਕਣ ਨਹੀਂ ਦਿੰਦੇ, ਪੈਣ ਨਹੀਂ ਦਿੰਦੇ। ਆਹ ਕਰਨ ਵਾਲਾ ਪਿਆ, ਆਹ ਕਰਨ ਵਾਲਾ ਪਿਆ, ਜਦੋਂ ਪੈ ਜਾਣਾ ਫਿਰ ਐਂ ਹੋ ਜਾਣਾ। ਇਹ ਆਪਾਂ ਸਾਰਾ ਕੁਝ ਧੋ ਕੇ ਲਿਆਉਣਾ ਖੁੱਲੇ ਪਾਣੀ 'ਚ। ਚਲੋ ਆਪਾਂ ਧੋ ਲਈਏ, ਫਿਰ ਮਿਲਦੇ ਹਾਂ, ਤੜਕਾ ਲਾਵਾਂਗੇ। ਫਿਰ ਮਲਾਈ ਲਾਉਣੀ ਆ, ਬਾਹਲੇ ਕੰਮ ਹੋ ਜਾਂਦੇ ਨੇ ਆਥਣ ਵੇਲੇ ਤਾਂ ਬਹੁਤ। ਕੀ ਚੱਕਣਾ ਤੇ ਆਹ ਚੱਕਣਾ ਧੱਕਾ। ਲੋ ਜੀ, ਆਪਾਂ ਦਾਲ ਨੂੰ ਤੜਕਾ ਵੀ ਲਾ ਦਿੱਤਾ ਹੈਗਾ। ਇੱਧਰ ਦਾਲ ਚੌਲ ਧਰ ਦਿੱਤੇ ਨੇ ਪਿਆਜ਼ ਦਾ ਤੜਕਾ ਲਾ ਕੇ, ਤੇ ਪੱਕ ਜਾਣਗੇ। ਮੈਂ ਦੁੱਧ ਬਾਅਦ ਤੋਂ ਮਲਾਈ ਲਾਉਣੀ। ਇੱਧਰ ਦਾਲ ਇਸ ਤਰ੍ਹਾਂ ਬਣ ਗਈ, ਧਨੀਆ ਪਾਤਾ, ਪਿਆਜ਼, ਲਸਣ, ਅਦਰਕ ਦਾ ਤੜਕਾ ਲਾਤਾ। ਟਮਾਟਰ ਅੱਜ ਹੈ ਨਹੀਂ ਸੀ। ਲਓ ਜੀ, ਦਾਲ ਬਣ ਜਿਹਨੇ ਦਾਲ ਚੌਲ ਖਾਣੇ ਫਿਰ ਦਾਲ ਚੌਲ। ਗੁਰਮਨ ਨਿਗਾਹ ਰੱਖेंगे ਦੀ ਮੈਂ ਕੱਢ ਲਾਂ ਦੁੱਧ ਬਾਅਦ।
ਹਾਂ ਹਾਂ ਕੱਢ।
ਲੋ ਜੀ, ਆਪਾਂ ਨੇ ਲਿਆਂਦੇ ਨੇ ਬੀ। ਇੱਧਰ ਬੀਬੀ ਪੀੜੀਆਂ ਤੇ ਮੱਲ ਪਾਉਂਦੀ ਹੈ, ਕੱਪੜਾ ਲਾਉਂਦੀ ਹੈ। ਦੋ ਪੀੜੀਆਂ ਦੀ ਡਿਮਾਂਡ ਹੋਰ ਆ ਗਈ।
ਐ ਤਾਂ ਆਈ ਜਾਊਗੀ, ਕਿਤੇ ਕਿਤੇ ਪੂਰੇ ਕਰ ਲੋਗੇ ਡਿਮਾਂਡਾਂ, ਅਗਲਾ ਆਪ ਕਰੇ।
ਉਹ ਸਾਡੀਆਂ ਨੀ ਡਿਮਾਂਡ ਕਿਉਂ ਆ ਗਈ?
ਤੇ ਲੋ ਜੀ, ਆਪਾਂ ਲਿਆਂਦੇ
ਕੈਂਚੀ ਕਿੱਥੇ ਧਰ ਕੇ ਫੜਾਈ?
ਤੂੰ ਮੰਨਦਾ ਕੋਈ ਤੂੰ ਸਿੱਧੇ।
ਇਹ ਮੈਂ ਪੱਤੇ ਇਕੱਠੇ ਕਰੇ ਸੀ ਬਾੜੀ ਚੋਂ, ਹੁਣ ਲੱਗਦੀ ਆ ਬਾੜੀ। ਆ ਲਿਆਂਦੀਆਂ ਕਰੇਲਿਆਂ ਨੇ ਵੇਲਾਂ। ਇੱਕ ਸਾਡੀ ਇੰਗਲੈਂਡ ਵਾਲੀ ਦੀਦੀ ਕਹਿੰਦੀ ਤੁਸੀਂ ਘਰੇ, ਕਹਿੰਦੀ ਕਰੇਲਿਆਂ ਨੇ ਵੇਲਾਂ ਨਹੀਂ ਲਾਉਂਦੇ, ਖੇਤ ਲਾ ਲੈਣੇ ਦੀਦੀ। ਹਾਂ, ਲਿਆਂਦੀ ਹੁਣ ਤੁਹਾਡੇ ਆਖੇ ਕਰੇਲਿਆਂ ਨੇ ਵੇਲਾਂ, ਕੱਦੂ, ਮਿਰਚਾਂ, ਭਿੰਡੀ, ਗਵਾਰਾ, ਕੱਦੂ ਆ ਵੀ ਹੋ ਗਈ ਹਨਾ। ਆ ਹੈਗੀ ਇਹ ਵਿੱਚ ਦਵਾਈ, ਦਵਾਈ ਪਊਗੀ। ਤੇ ਹੁਣ ਸਰਦਾਰ ਜੀ ਲੈ ਗਏ ਨੇ, ਕਾਰੇ ਵੀ ਲੈ ਕੇ ਗਏ ਹੋ?
ਚਲੋ ਉੱਕਲ।
ਚੌਲ ਮਾੜੇ ਸੰਘਣੇ ਲਾ ਲਓ, ਕਈ ਵਾਰੀ ਨਹੀਂ ਵੀ ਕੋਈ ਹੁੰਦਾ ਵੀ ਹਨਾ। ਲੋ ਜੀ, ਇਹ ਤਾਂ ਦਿਨ ਚੌਲੇ ਕਾ ਵੱਟਾ ਲਾਉਂਗੇ ਚੌਲਾਂ ਨੇ? ਮੈਂ ਤਾਂ ਕਹਿੰਦੀ ਦੋ ਵੱਟਾਂ ਹੀ ਵਾਧੂ ਨੇ, ਲੰਮੀਆਂ ਨੇ ਹਨਾ।
ਆ ਮੂਰਲੀ ਵੱਟ ਤੇ ਕੀ ਲੱਗੂ? ਕਰੇਲੇ, ਕੱਦੂ ਹਨਾ? ਲਵਾਵਾਂ ਨਾਲ ਵੀ ਲਿਆਵਾਂ? ਚਲੋ ਜੀ, ਮੈਂ ਵੀ ਲਵਾ ਦਾਨੀ। ਫਿਰ ਟਾਈਮ ਆ ਜਿਹੜਾ ਦੁਪਹਿਰਾ ਆ ਗਿਆ। ਕੱਲ ਦੀਆਂ ਪਾਈਆਂ ਨੇ ਬੱਟਾਂ, ਅੱਜ ਵੀ ਲਿਆਂਦੇ ਨੇਗੇ, ਬੇਲਾਂ ਲਿਆਂਦੀਆਂ ਨੇ ਬਣੀਆਂ ਬਣਾਈਆਂ। ਇਸ ਤਰ੍ਹਾਂ ਲੱਗਦੇ ਨੇ ਵੀ ਗਿੱਲ ਬਹੁਤ ਹੈ ਹਜੇ। ਚੌਲਿਆਂ ਨੂੰ ਤਾਂ ਘੱਟ ਪਾਣੀ ਲੱਗੂ, ਉਰਲੇ ਪਾਸੇ ਹੀ ਲੋੜਤੀ ਚੌਲੇ ਤਾਂ ਮਤਲਬ ਰਾਹ ਵੱਟ ਤੀ ਲਾ ਦੀ ਹਨਾ। ਚੌਲਿਆਂ ਨੂੰ ਪਾਣੀ ਘੱਟ ਲੱਗਦਾ, ਚੌਲੇ ਤੇ ਗਵਾਰੇ ਨੂੰ। ਲੋ ਜੀ, ਸਬਜ਼ੀ ਆਪਾਂ ਨੇ ਲਾ ਦਿੱਤੀ ਹੈ। ਦੋ ਕੁ ਬੂਟੇ ਰਹਿ ਗਏ ਨੇ ਮਿਰਚਾਂ ਦੇ ਲਾਉਣ ਵਾਲੇ, ਉਹ ਸਰਦਾਰ ਜੀ ਲਾਈ ਜਾਂਦੇ ਨੇਗੇ। ਇੱਥੇ ਇੱਧਰ ਲੱਭਦੇ ਨੇ ਬੀ ਉਹਦੇ ਆਪਣੇ ਛੋਟੇ ਕਰੇਲਿਆਂ ਦੇ। ਜਿੰਨੇ ਦਿਨ ਧਨੀਆ ਹੋ ਗਿਆ, ਧਨੀਆ ਖਾ ਲਾਂਗੇ, ਸਬਜ਼ੀ 'ਚ ਪਾ ਲਾਂਗੇ, ਜਾਣੀ ਕਿ ਚਟਨੀ ਚੁਟਨੀ ਕੁੱਟ ਕੇ ਫੇਰ ਬਸ ਧਨੀਆ ਮੁੱਕ ਜੂ। ਆ ਸੁੱਖ ਨਾਲ ਆਪਣੀ ਪੁਦੀਨਾ ਵਧੀਆ ਹੋ ਗਿਆ, ਮਾਂਗਰ ਦੀ ਮਾਂਗਰ ਫੁੱਟਿਆ ਆ, ਬਹੁਤ ਸੋਹਣਾ ਪੁਦੀਨਾ ਫੁੱਟਿਆ ਗਾ। ਇੱਥੇ ਨਾ ਤਾਰ ਬੰਨਾਂਗੇ ਕੰਡਿਆਂ ਵਾਲੀ ਤੇ ਇਹ ਤੇ ਇੱਕ ਦੋ ਬੀ ਦੱਬ ਦਾਣੇ ਆ, ਬਾਕੀ ਸਰਦਾਰ ਜੀ ਪੜੀ ਪੜੂ ਤੇ ਦੱਬੇ ਆਉਣਗੇ ਖੇਤ। ਖੇਤ ਤਾਂ ਛੇਤੀ ਲੱਗਦੀ ਹੈ ਸਬਜ਼ੀ, ਕਿਉਂਕਿ ਤਾਕਤ ਵਾਲਾ ਵਾਹਣ ਹੁੰਦਾ, ਰੇਹ ਰੂ ਪਿਆ ਹੁੰਦਾ। ਇਹ ਤਾਂ ਆਪਾਂ ਜਿਹੜੀ ਘਰੇ ਸਬਜ਼ੀ ਲਾਉਣੇ ਹੁੰਦੇ ਬਿਨ ਰੇਹ ਸਪਰੇ ਤੋਂ ਹੁੰਦੀ ਹੈ। ਪਾਣੀ ਵੀ ਲਾਤਾ, ਲਾ ਵੀ ਦਿੱਤੀਆਂ, ਮਿਹਨਤ ਕਰਤੀ, ਫਲ ਵਾਹਿਗੁਰੂ ਨੇ ਦੇਣਾ ਹਨਾ। ਆਪਣਾ ਫਰਜ਼ ਬਣਦਾ ਮਿਹਨਤ ਕਰਨੀ। ਗੁੱਡ ਵੀ ਲਵਾਂਗੇ, ਰਮਾ ਵੀ ਦਿਆ ਕਰਾਂਗੇ, ਫਲ ਵਾਹਿਗੁਰੂ ਦੇ ਹੱਥ। ਬਸ ਹੋਰ ਤਾਂ ਬਾਹਲੇ ਸੰਘਣੇ ਹੋ ਜਾਣਗੇ ਵੀ ਆਹ ਖੇਤ ਲਾ ਦਿਓ। ਅੰਗੂਰ ਮੁੱਕ ਗਏ ਤੀ, ਬੋਟੀ ਧੋਥੇ ਧਰਦਾਂ ਦੀ ਧੋਤੀ ਜਾਂਦੀ। ਲੋ ਜੀ, ਜਿਹੜਾ ਟਾਈਮ ਦੁਪਹਿਰ ਦਾ ਹੋ ਗਿਆ, ਬਾੜੀ ਲਾ ਦਿੱਤੀ ਹੈ। ਅੱਧੀ ਬਾੜੀ ਕੱਲ ਕੱਲ ਤਿਆਰ ਕਰਤਾ ਵਾਹਣ ਸਮਾਨ ਸਥਾਂ ਅੱਜ ਲਾਤੀ। ਤੇ ਹੁਣ ਚਾਹ ਪੀਵਾਂਗੇ ਆਪਾਂ। ਚਾਹ ਤਾਂ ਰੱਖੀ ਹੈ ਜੀ, ਚਾਹ ਰੀਝੇ ਰੀਝੇ ਕੱਪੜੇ ਲਾ ਲਾਂਗੇ ਸਾਰਿਆਂ ਤੋਂ।
ਚਿਟਕਣੀ ਡਿੱਗ ਪਈ। ਬਹੁਤ ਸਾਰੇ ਤਾਂ ਇਹਨੂੰ ਚਿਟਕਣੀ ਕਹਿੰਦੇ ਨੇ, ਬਹੁਤ ਸਾਰੇ ਇਹਨੂੰ ਚੁੰਡੀ ਕਹਿੰਦੇ ਨੇ, ਕਿਉਂਕਿ ਐ ਮਾਸ ਤੇ ਲਾ ਲਓ ਚੁੰਡੀ ਵੱਢ ਦਿੰਦੀ ਹੈ। ਮੋਰਾਂ ਵਾਲੀ ਚਾਦਰ ਮੈਂ ਪਾਈ ਤੀ ਮੋਰਲੀ ਅਸਲੀ ਕੱਟ ਕੇ ਗੱਤੇ ਨਾਲ। ਇੱਕ ਚਾਦਰ ਕੱਲ ਧੋਤੀ, ਇੱਕ ਧੋਤੀ ਅੱਜ। ਚੱਲ ਹੁਣ ਪੰਜ ਚਾਰ ਦਿਨ ਆਰਾਮਦਾਰੀ ਕਰਾਂਗੇ। ਹੁਣ ਤਾਂ ਨਾ ਰੋਜ਼ ਹੀ ਸੜਿਆ ਕਰਨੇ ਆ, ਗਰਮੀ ਆ ਗਈ। ਸਿਆਲ ਤਾਂ ਮੋਟੀਆਂ ਚਾਦਰਾਂ ਹੁੰਦੀਆਂ ਸੀਗੀਆਂ, ਟਾਈਮ ਲੰਘ ਹੀ ਜਾਂਦਾ ਸੀ। ਹੁਣ ਤਾਂ ਬਸ ਰੋਜ਼ ਧੋਣੀਆਂ ਪੈਣਗੀਆਂ ਰੋਜ਼। ਉਸ ਕੱਪੜੇ ਮੈਂ ਪਹਿਲਾਂ ਲਾ ਚੁੱਕੀ, ਤੇ ਹੁਣ ਲਾ ਆ ਸੁੱਕਣੇ ਆ ਚੁੱਕਾ। ਤਾਂ ਵਰਦੀ ਸਾਂਭਤੀ ਗੁਰਮਨ ਆਪਦੀ, ਕੋਟ ਸਵਾਟਰ ਉਹ ਸਾਂਭ ਉਹਦਾ, ਹੁਣ ਤਾਂ ਅਗਲੇ ਸਾਲ ਕੰਮ ਆਉਣਗੇ ਤੇਰੇ ਕੋਟ ਕੋਟੀਆਂ ਦੀਆਂ।
ਅਗਲੇ ਸਾਲ।
ਹਾਂ, ਮੁੱਲ ਸਾਲ ਕੀ ਕਿਹਾ ਜਾ ਗੁਰਮਨ, ਦਾਦੀ ਦੀ ਗੱਲ ਸੁਣ ਕੀ ਕਹਿੰਦੀ ਆ। ਲੋ ਜੀ, ਕੰਮ ਧੰਦੇ ਆਪਾਂ ਨੇ ਕਰ ਲਏ ਨੇ, ਸਬਜ਼ੀ ਸੁਬਜੀ ਲੱਗ ਗਈ ਹੈ ਆਪਣੀ, ਤੇ ਬੀਬੀ ਦੀ ਪੀੜੀ ਵੀ ਥੋੜੀ ਜਿਹੀ ਰਹਿੰਦੀ ਹੈਗੀ, ਤੇ ਆਪਾਂ ਧਰਦੇ ਹਾਂ ਹੁਣ ਸਬਜ਼ੀ। ਦੋ ਦਿਨਾਂ 'ਚ ਆਪਣੀ ਸਬਜ਼ੀ ਲੱਗੇ, ਇੱਕ ਦਿਨ ਵਾਹ ਕੇ ਤਿਆਰ ਕਰ ਲਿਆ ਸੀ, ਇੱਕ ਦਿਨ ਬੀਜ ਲਾ ਦਿੱਤੇ ਨੇ। ਤੇ ਉਹ ਜਿਹੜਾ ਟਾਈਮ ਆ ਹੁਣ ਸਾਢੇ ਤਿੰਨ ਹੋ ਗਏ, ਸੁਖਮਨ ਵੀ ਸਕੂਲੋਂ ਆਉਣ ਵਾਲੀ ਆ, ਆਪਾਂ ਕਰਦੇ ਹਾਂ ਜੀ ਚਾਹ। ਬਾਕੀ ਭੈਣਾਂ ਦੇ ਕਮੈਂਟ ਸੀਗੇ ਵੀ ਜਿਹੜਾ ਆਪਾਂ ਔਲੇ ਵਾਲੀ ਵੀਡੀਓ ਚੋਂ ਸੁਕਾਏ ਸੀਗੇ, ਵੀ ਤੁਸੀਂ ਜਦੋਂ ਵੀ ਗ੍ਰਾਈਂਡ ਕੀਤਾ ਮਿਕਸੀ 'ਚ ਰਗੜੇ ਤੇ ਔਲੇ, ਵੀ ਤੁਸੀਂ ਉਰੋਂ ਦੱਸਿਓ ਸਾਨੂੰ। ਹਾਂਜੀ, ਜਦੋਂ ਆਪਾਂ ਮਿਕਸੀ 'ਚ ਰਗੜੇ ਉਰੋਂ ਵੀ ਦੱਸਾਂਗੇ। ਇੱਕ ਆਪਾਂ ਇੱਕ ਦੋ ਆਪਾਂ ਇਹਨਾਂ ਦੀ ਰੈਸਪੀ ਰੈਸਪੀ ਵੀ ਪਾਵਾਂਗੇ ਇਹਦੀ, ਵੀ ਕਾਹਦੇ ਵਾਸਤੇ ਕਿਵੇਂ ਬਣਾਇਆ ਗਾ ਹਨਾ। ਤੇ ਬਾਕੀ ਹਨਾ ਤੇ ਕਮੈਂਟ ਆਇਆ ਵੀ ਇਹ ਚੂਰਨ ਮੁੱਲ ਵੀ ਮਿਲ ਜਾਂਦਾ। ਮੁੱਲ ਤਾਂ ਜੀ ਕੁਛ ਮਰਜ਼ੀ ਲੈ ਲਓ ਹਨਾ। ਤੇ ਬਾਕੀ ਜਿਹੜੇ ਉਹ ਔਲੇ ਨਾ ਸੁਕਾ ਕੇ ਵੀ ਰਗੜ ਕੇ ਵੀ ਪੈਕਿੰਗ ਆਉਂਦੀ ਆ ਆਪਣੇ ਕੋਲ, ਉਹਦੇ ਵਿੱਚ ਮਿਲਾਵਟ ਹੁੰਦੀ ਆ, ਕਿਉਂਕਿ ਵਿੱਚ ਹੀ ਗਲੇ ਸੜੇ ਹੁੰਦੇ ਨੇ। ਆਪਾਂ ਵੀ ਆਪਦੀ ਗੌਰ ਨਾਲ ਸੁਕਾਉਣੇ ਆਂਗੇ, ਸਾਫ਼ ਕਰਦੇ ਆਂ, ਧੋਣੇ ਆਂਗੇ ਹਨਾ। ਮੁੱਲ ਤਾਂ ਕੋਈ ਕੋਈ ਵੀ ਚੀਜ਼ ਲੈ ਲਾ, ਸਾਰੀ ਚ ਮਿਲਾਵਟ ਆਉਂਦੀ ਹੈ। ਜਿੱਥੇ ਹੁਣ ਆਪਣੀ ਥੋੜੀ ਜਿਹੀ ਖੇਚਲਾ ਹੋ ਗਈ ਹਨਾ, ਕੋਈ ਗੱਲ ਨਹੀਂ, ਖੇਚਲਾ ਹੀ ਆਪਣੀ, ਤੇ ਵਧੀਆ ਚੀਜ਼ ਤਾਂ ਹੈਗੀ ਹੈਗੀ। ਤੇ ਉਹੀ ਗੱਲ ਹੁੰਦੀ ਹੈਗੀ ਨਾ, ਆਪਾਂ ਦੁੱਗਣੇ ਪੈਸੇ ਲਾ ਦੇਣੇ ਆ, ਨਾ ਉਹੀ ਆਪਾਂ ਨੂੰ ਚੀਜ਼ ਨਹੀਂ ਮਿਲਦੀ ਹੈਗੀ। ਤੇ ਚੀਜ਼ ਚੀਜ਼ ਵੇਖ ਆ ਹਨਾ। ਤੇ ਸਾਡੀਆਂ ਪੀੜ੍ਹੀਆਂ ਪੀੜ੍ਹੀਆਂ ਵੇਖ ਨੇਗੀਆਂ। ਜਿਹੜੀ ਪਹਿਲਾਂ ਪੀੜ੍ਹੀਆਂ ਲਿਆਂਦੀਆਂ ਤੇ ਉਹ ਅਸੀਂ ਸਾਨੂੰ ਛੇ ਸੌ ਦਾ ਜੋੜਾ ਲਾਇਆ ਸੀ, ਸੱਤ ਸੌ ਦਾ ਸੱਤ ਸੌ ਦਾ ਜੋੜਾ ਲਾਇਆ ਸੀ, ਹੁਣ ਸਾਨੂੰ ਇਹ ਨੌ ਸੌ ਦਾ ਜੋੜਾ ਲਾਇਆ। ਇਹ ਪੀੜ੍ਹੀ ਤੇ ਉਹ ਪੀੜ੍ਹੀ 'ਚ ਬਹੁਤ ਫਰਕ ਆ। ਹੁਣ ਆਪਾਂ ਉਹ ਤੇ ਕੱਪੜੇ ਲਾ ਦਿੱਤੇ ਨੇ, ਇਹ ਥੋੜ੍ਹੀਆਂ ਜਿਹੀਆਂ ਉੱਚੀਆਂ ਨੇਗੀਆਂ। ਇੱਕ ਤਾਂ ਰਾਜੀ ਵਾਲਿਆਂ ਵਾਸਤੇ ਕਰਵਾਈ, ਇੱਕ ਅਸੀਂ ਆਪਦੇ ਘਰ ਵਾਸਤੇ ਕਰਵਾਈ ਉੱਚੀ ਪੀੜ੍ਹੀ, ਹਨਾ। ਤੇ ਤੁਹਾਨੂੰ ਦੁਬਾਰੇ ਕੈਮਰਾ ਚੇਂਜ ਵੀ ਕਰਕੇ ਦਿਖਾ ਦਿੰਦੀ ਆ। ਤੇ ਵੀ ਜਿਹੋ ਜਿਹਾ ਮਾਲ ਉਹੋ ਜਿਹਾ ਮੁੱਲ, ਪੀੜ੍ਹੀ ਵੀ ਮੁੱਲ ਦੀ ਵੀ ਹੁੰਦੀ ਆ, ਹਨਾ। ਤੇ ਮੁੱਲ ਦੀਆਂ ਪੀੜ੍ਹੀਆਂ ਦਾ ਵੀ ਦੋ ਸੌ ਦਾ ਵੀ ਜੋ ਆਹ ਤਿੰਨ ਸੌ ਦਾ ਵੀ ਜੋੜਾ ਦੇਈ ਜਾਂਦੇ ਨੇ, ਪੰਜ ਸੌ ਦਾ ਵੀ ਜੋੜਾ ਦੇਈ ਜਾਂਦੇ ਨੇ, ਬਾਕੀ ਸੌ ਰੁਪਏ ਦੀ ਵੀ ਪੀੜ੍ਹੀ ਦੇਈ ਜਾਂਦੀ ਆ। ਜਿਹੋ ਜਿਹਾ ਆਪਾਂ ਮਿੱਠਾ ਪਾਵਾਂਗੇ, ਆਪਣੀ ਚੀਜ਼ ਉਹੋ ਜਿਹੀ ਬਣੂ, ਹਨਾ। ਤੇ ਤੁਹਾਨੂੰ ਦਿਖਾਉਣਾ ਕੈਮਰਾ ਚੇਂਜ ਕਰਕੇ ਬੀਬੀ ਦੀ ਪੀੜ੍ਹੀ ਤੇ ਕਿੰਨੀ ਵਧੀਆ ਇੱਕ ਹਜੇ ਬੁਣਨੀ ਆ ਕੱਲ੍ਹ ਨੂੰ। ਪੀੜ੍ਹੀਆਂ ਦਾ ਸ਼ੌਂਕ ਜਾਗ ਪਿਆ। ਅਸੀਂ ਛੇ ਪੀੜ੍ਹੀਆਂ ਹੋ ਗਈਆਂ ਸਾਡੇ ਹੁਣ ਨਵੀਆਂ। ਦੇਖੋ, ਹਜੇ ਅਸੀਂ ਸਟੀਲ ਦੀਆਂ ਪੀੜ੍ਹੀਆਂ 'ਚ ਮੇਰਾ ਜੀ ਆ ਉਹ ਬਣਵਾਉਣੀਆਂ ਨੇਗੀਆਂ। ਦੇਖੋ, ਤੇ ਇਸ ਤਰ੍ਹਾਂ ਨਮੂਨਾ ਪਾਇਆ ਗਾ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਕਰੋ ਵੀਡੀਓ ਦੇਖਣ ਲਈ। ਵਧੀਆ ਵਧੀਆ ਜਿਵੇਂ ਵੀ ਆਪਣਾ ਕੰਮ ਕਰਦੇ ਆ, ਹਨਾ, ਦਿਲ ਤੋਂ ਹੀ ਕਰਦੇ ਆ, ਦਿਲ ਤੋਂ ਆਪਾਂ ਸਾਰਿਆਂ ਨੂੰ ਜਿਹਨੂੰ ਕਰਦੀ ਆ ਮੈਂ ਪਿਆਰ ਦਿਲ ਤੋਂ ਹੀ ਕਰਦੀ ਆ। ਤੇ ਤੁਸੀਂ ਵੀ ਦਿਲ ਤੋਂ ਲਾ ਕੇ ਸਾਰੀ ਵੀਡੀਓ ਐਂਡ ਤੱਕ ਦੇਖ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੁਹਾਡੀ ਕਿਰਪਾ ਨਾਲ, ਹਨਾ, ਤੁਸੀਂ ਮੈਂ ਅਸੀਂ ਮਿਹਨਤ ਕੀਤੀ ਹੈ, ਤੁਸੀਂ ਸਾਡੀ ਵੀਡੀਓ ਨੂੰ ਪਸੰਦ ਕਰਦੇ ਹੋ ਤੇ ਆਪਣੇ ਜਿਹੜੇ ਚਾਲੀ ਹਜ਼ਾਰ ਸਬਸਕ੍ਰਾਈਬਰ ਨੇ ਪੂਰੇ ਉਹ ਹੋਣ ਵਾਲੇ ਨੇ, ਮੈਨੂੰ ਉਮੀਦ ਹੈਗੀ। ਤੇ ਵੀ ਜਿਹੜੀਆਂ ਮੇਰੀਆਂ ਅਨਸਬਸਕ੍ਰਾਈਬਰ ਭੈਣਾਂ ਦੇਖਦੀਆਂ ਨੇ, ਐਸੇ ਵੀਡੀਓ 'ਚ ਚਾਲੀ ਹਜ਼ਾਰ ਆਪਣੇ ਸਬਸਕ੍ਰਾਈਬ ਪੂਰੇ ਕਰ ਦੇਣਗੀਆਂ। ਆਪਣੇ ਅੱਜ ਹੈਗੇ ਨੇ ਜੀ ਉਨਤਾਲੀ ਹਜ਼ਾਰ ਅੱਠ ਸੌ ਸੱਠ ਸਬਸਕ੍ਰਾਈਬਰ, ਆਪਣੇ ਇੱਕ ਸੌ ਚਾਲੀ ਸਬਸਕ੍ਰਾਈਬਰ ਘੱਟ ਨੇ ਤੇ ਮੈਨੂੰ ਪੂਰੀ ਉਮੀਦ ਹੈ ਤੇ ਆਪਣੇ ਇਹ ਵੀਡੀਓ 'ਚ ਸਬਸਕ੍ਰਾਈਬਰ ਹੋ ਜਾਣਗੇ ਪੂਰੇ। ਤੇ ਦੱਬ ਕੇ ਕਰ ਦਿਓ ਇਹ ਵੀਡੀਓ ਨੂੰ ਸ਼ੇਅਰ ਤੇ ਅੱਜ ਵਾਲੀ ਵੀਡੀਓ 'ਚ ਆਪਣੇ ਚਾਲੀ ਹਜ਼ਾਰ ਸਬਸਕ੍ਰਾਈਬਰ ਆਪਾਂ ਨੂੰ ਚਾਹੀਦਾ ਹੈ ਨਾ। ਤੇ ਜਿਹੜੀਆਂ ਮੇਰੀਆਂ ਭੈਣਾਂ ਅਨਸਬਸਕ੍ਰਾਈਬ ਕਰ ਦੇਖਦੀਆਂ ਨੇ, ਜ਼ਰੂਰ ਸਬਸਕ੍ਰਾਈਬ ਕਰਨ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਦੀਆਂ ਵੀ ਨੇ, ਅੱਗੇ ਵੀ ਕਰਨ, ਮੈਨੂੰ ਪੂਰੀ ਉਮੀਦ ਹੈ। ਚਲੋ ਜੀ, ਵਾਹਿਗੁਰੂ ਸਭ ਦਾ ਭਲਾ ਕਰੇ ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਸੋਹਣੇ ਜਿਹੇ ਵਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।